ਲੈ ਵੀ ਮਿੱਤਰੋ, ਪੰਜਾਬੀਓ, ਦੇਖ ਸਕਦੇ ਜੀ ਤੁਸੀਂ।
अब देख लो, बुलबुला उठ रहा है जी, नजदीक लाओ।
ਹਾਂ ਹਾਂ ਹਾਂ, ਵੀ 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 ਉਹ ਉਹ ਗੈਸ ਅਜੇ ਵੀ ਨਿਕਲ ਰਹੀ ਹੈ ਨਾ ਵਿੱਚੋਂ।
हाँ, बुलबुला बड़ा करो, अभी बुलबुला देखे, आगे करो थोड़ा, हाथ ऊपर करके ऐसे, हाँ देखो।
ਠੀਕ ਹੈ। ਨਹੀਂ ਨਹੀਂ, ਗਿਰ ਜਾ।
नहीं नहीं गिरेगी, ऐसी कोई बात नहीं। ये कंपनी वाले आते हैं अंदर, उसको डाल के वो सैंपल लेते हैं, अभी तक आते हैं।
ਮਿੱਤਰੋ, ਬਿਲਕੁਲ ਅਸਲੀਅਤ ਦੱਸਦਾ ਵੀ ਸੱਤ ਸੌ ਚਾਲੀ ਫੁੱਟ ਵਿਕਰਮ ਭਾਟੀ ਨੇ ਬੋਰ ਕਰਤਾ। ਸਰਕਾਰ ਅਨਿਓ ਅਨੁਮਤੀ ਦੋ ਸੌ ਢਾਈ ਸੌ ਫੁੱਟ ਤੱਕ ਦੀ ਸੀ ਤੇ ਵਿਕਰਮ ਭਾਟੀ ਨੇ ਜਿਹੜਾ ਬੋਰ ਕੀਤਾ ਸੀ ਨਾ, ਬੋਰ ਘੱਟੋ ਘੱਟ ਵੀ ਸੱਤ ਸੌ ਚਾਲੀ ਫੁੱਟ ਗਿਆ ਸੀਗਾ। ਤੇ ਉਹਨੇ ਕੀ ਕੀਤਾ ਵੀ ਨੀਚੇ ਇੱਕ ਪੱਥਰ ਦੀ ਤਹਿ ਆਉਂਦੀ ਸੀ, ਜਿਹਦੇ ਨੀਚੇ ਇੱਕ ਗੈਸਾਂ ਦਾ ਭੰਡਾਰ ਸੀਗਾ, ਜਿਹਦੇ ਵਿੱਚ ਪਾਣੀ ਸੀ। ਜਦੋਂ ਉਸਨੇ ਉਸ ਤਹਿ ਨੂੰ ਤੋੜਿਆ, ਉਸ ਦੇ ਵਿੱਚੋਂ ਗੈਸਾਂ ਦੇ ਭੰਡਾਰ ਨੇ ਉਫਾਨ ਮਾਰਿਆ ਤੇ ਨਾਲ ਹੀ ਪਾਣੀ ਆ ਗਿਆ। ਘੱਟੋ ਘੱਟ ਤਿੰਨ ਦਿਨ ਪਾਣੀ ਚੱਲਦਾ ਰਿਹਾ। ਉਸ ਦੇ ਵਿੱਚ ਹਜੇ ਵੀ ਗੈਸਾਂ ਨਿਕਲ ਰਹੀਆਂ ਨੇ। ਕਿਤੇ ਕਿਤੇ ਗੈਸਾਂ ਤੁਸੀਂ ਵੀਡੀਓ ਦੇ ਪਿੱਛੇ ਵੇਖੀਆਂ ਨੇ, ਗੈਸਾਂ ਨਿਕਲ ਰਹੀਆਂ ਨੇ। ਹੁਣ ਪ੍ਰਸ਼ਾਸਨ ਕਹਿੰਦਾ ਵੀ ਜਿਹੜੀ ਮਸ਼ੀਨ ਵਿੱਚ ਡਿੱਗੀ ਆ, ਇੱਕ ਕਰੋੜ ਰੁਪਏ ਦੀ ਮਸ਼ੀਨ ਆ ਜਿਹਨੇ ਬੋਰ ਕੀਤਾ, ਉਹ ਪੰਜਾਹ ਫੁੱਟ ਡੂੰਘੀ ਗਈ ਚਲੀ ਆ, ਉਸ ਨੂੰ ਵਿੱਚੇ ਰਹਿਣ ਦਿਓ, ਉਹ ਨਿਕਲਣੀ ਨਹੀਂ, ਉੱਤੇ ਇਹਨੂੰ ਸੀਮੈਂਟ ਨਾਲ ਬੰਦ ਕਰ ਦਿਓ। ਪਰ ਜਿਹੜਾ ਮਸ਼ੀਨ ਵਾਲਾ ਕਹਿੰਦਾ ਵੀ ਮੈਨੂੰ ਤਾਂ ਬਈ ਜੀ ਮਸ਼ੀਨ ਕੱਢ ਕੇ ਦਿਓ, ਮੇਰੀ ਇੱਕ ਕਰੋੜ ਦੀ ਮਸ਼ੀਨ ਆ। ਹੁਣ ਖੇਤ ਵਾਲਾ ਕਹਿੰਦਾ ਵੀ ਜੇਕਰ ਮੈਂ ਮਸ਼ੀਨ ਕੱਢੂੰਗਾ ਤੇ ਘੱਟੋ ਘੱਟ ਵੀ ਚਾਰ ਪੰਜ ਲੱਖ ਦਾ ਖਰਚਾ, ਜੇ ਨਿਕਲੇਗੀ ਨਾ ਨਿਕਲੇਗੀ। ਹੁਣ ਮੇਰੇ ਹਿਸਾਬ ਨਾਲ ਤਾਂ ਘੱਟੋ ਘੱਟ ਵੀ ਆਹ ਵੇਖ ਲਓ, ਪਚਵੰਜਾ ਫੁੱਟ ਦੀ ਇਹ ਪਾਈਪ ਆ, ਉੱਪਰ ਦਿਖਾਈ ਦੇ ਰਹੀ ਆ, ਪੰਜ ਫੁੱਟ ਉੱਪਰ ਦਿਖਾਈ ਦੇ ਰਹੀ ਆ, ਪੰਜਾਹ ਫੁੱਟ ਡੂੰਘੀ ਗਈ ਚਲੀ ਆ। ਹੁਣ ਟਰੱਕ ਵੇਖੋ ਕਿੰਨਾ ਡੂੰਘਾ ਗਿਆ ਚਲਾ। ਮੇਰੇ ਹਿਸਾਬ ਨਾਲ ਤਾਂ ਨਹੀਂ ਨਿਕਲਦੀ ਜ਼ਿੰਦਗੀ ਭਰ 'ਚ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਮਸ਼ੀਨ ਵਾਲਾ ਖੇਤ ਵਾਲੇ ਨੂੰ ਕਹਿੰਦਾ ਵੀ ਮੈਨੂੰ ਕਰੋੜ ਰੁਪਈਆ ਦੇ ਦੇ, ਮੇਰੇ ਨਿਓ ਅੱਜ ਇਹਨੂੰ ਸੀਮੈਂਟ ਨਾਲ ਟੋਏ ਨੂੰ ਬੰਦ ਕਰ ਦੇ। ਪ੍ਰਸ਼ਾਸਨ ਹੁਣ ਕੀ ਕਹਿੰਦਾ ਵੀ ਵਿਕਰਮ ਭਾਟੀ ਸਾਹਿਬ, ਅਸੀਂ ਮਸ਼ੀਨ ਦੇ ਪੈਸੇ ਨਹੀਂ ਦੇਣੇ, ਤੂੰ ਟੋਇਆ ਬੰਦ ਕਰ ਦੇ। ਹੁਣ ਮਸ਼- ਵਿਕਰਮ ਭਾਟੀ ਇੱਥੇ ਫਸਿਆ ਪਿਆ, ਕਿਉਂਕਿ ਉਹਨੇ ਤਾਂ ਇੱਕ ਗਲਤੀ ਇਹ ਕਰ ਲਈ ਵੀ ਸੱਤ ਸੌ ਚਾਲੀ ਫੁੱਟ ਬੋਰ ਕਰ ਲਿਆ। ਉਹਨੂੰ ਐਂ ਲੱਗਿਆ ਵੀ ਬੋਰ ਕਰਨਾ ਯਾਨੀ ਕਿ ਪਰ ਮੇਰਾ ਹੱਕ ਆ, ਅਧਿਕਾਰ ਆ ਕਿਸਾਨ ਦਾ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਸੱਤ ਸੌ ਚਾਲੀ ਫੁੱਟ ਵਾਸਤੇ ਉਹਨੂੰ ਮਨਜ਼ੂਰੀ ਲੈਣੀ ਪੈਣੀ ਸੀ। ਹੁਣ ਉਹ ਤਾਂ ਵਿਚਾਰਾ ਫਸ ਗਿਆ, ਉਹਦਾ ਕਰੋੜਾਂ ਦਾ ਨੁਕਸਾਨ ਹੁੰਦਾ। ਪੈਂਤੀ ਵਿੱਘੇ ਉਹਦੀ ਫਸਲ ਖਰਾਬ ਹੋ ਗਈ, ਕਿਉਂਕਿ ਉਹਦੇ 'ਤੇ ਮਿੱਟੀ ਦੀ ਲੇਪ ਚੜ੍ਹ ਗਈ ਆ, ਉਹ ਉਹਨੂੰ ਕੱਢਣੀ ਪੈਣੀ ਆ, ਫਿਰ ਜਾ ਕੇ ਫਸਲ ਹੋਣੀ ਆ। ਪਝੱਤਰ ਵਿੱਘੇ ਉਹਦੇ ਕੋਲੇ ਜ਼ਮੀਨ ਆ, ਪੈਂਤੀ ਵਿੱਘੇ ਤਾਂ ਉਹਦੀ ਜੀਰਾ ਖਤਮ ਹੋ ਗਿਆ। ਵਿਕਰਮ ਭਾਟੀ ਤਾਂ ਸਾਨੂੰ ਮੌਕੇ 'ਤੇ ਨਹੀਂ ਮਿਲਿਆ, ਉਹ ਪ੍ਰਸ਼ਾਸਨ ਨਾਲ ਗੱਲ ਕਰਨ ਗਿਆ ਸੀਗਾ ਵੀ ਭਾਈ ਸਾਹਿਬ, ਜਾਂ ਤਾਂ ਵੀ ਜਿਹੜਾ ਮਸ਼ੀਨ ਵਾਲਾ ਜਿਹਨੇ ਬੋਰ ਕੀਤਾ, ਉਹਦਾ ਟਰੱਕ ਕਰੋੜ ਰੁਪਏ ਦਾ, ਮਸ਼ੀਨ ਜਿਹੜੀ ਬੋਰ ਕਰਦੀ ਆ, ਉਹਨੂੰ ਕਰੋੜ ਰੁਪਈਆ ਦਿੱਤਾ ਜਾਵੇ ਤੇ ਮੇਰੀ ਜਾਨ ਛਡਾਈ ਜਾਵੇ ਤੇ ਇਹ ਖੱਡਾ ਤੁਸੀਂ ਸੀਮੈਂਟ ਨਾਲ ਬੰਦ ਕਰ ਸਕਦੇ ਹੋ। ਹੁਣ ਉਹ ਤਾਂ ਫਸਿਆ ਖੜਾ ਤੇ ਮਸ਼ੀਨ ਵਾਲਾ ਤਾਂ ਇਹ ਕਹਿੰਦਾ ਵੀ ਮਿੱਤਰਾ, ਜਾਂ ਤਾਂ ਰੁਪਈਏ ਰੱਖ ਕਰੋੜ ਰੁਪਈਆ, ਜਾਂ ਮੇਰੀ ਮਸ਼ੀਨ ਕੱਢ ਕੇ ਦੇ ਬਾਹਰ।
ਹੁਣ ਤੁਸੀਂ ਦੱਸੋ ਵੀ ਮਿੱਤਰੋ, ਤੁਹਾਡਾ ਕੀ ਖਿਆਲ ਆ? ਬਾਕੀ ਵਿਕਰਮ ਬਾਟੀ ਦੇ ਦੋਸਤ ਨੇ ਇਹ ਜਵਾਬ ਦਿੱਤਾ ਵੀ ਅਸੀਂ ਅਜੇ ਕਿਸੇ ਨਤੀਜੇ ਤੇ ਨਹੀਂ ਪਹੁੰਚੇ। ਪ੍ਰਸ਼ਾਸਨ ਇਹ ਕਹਿੰਦਾ ਵੀ ਇਹ ਟੋਇਆ ਬੰਦ ਹੋਊਗਾ, ਮਸ਼ੀਨ ਬਾਹਰ ਨਹੀਂ ਨਿਕਲਣੀ। ਵਿਕਰਮ ਬਾਟੀ ਕਹਿੰਦਾ ਵੀ ਮੈਂ ਮਸ਼ੀਨ।